ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਬੜੀ ਨਿੱਘੀ, ਇੱਕ ਚੰਗੀ ਇੱਕ ਰੂਹ ਨੂੰ ਅੱਜ ਮਿਲਣ ਦਾ ਮੌਕਾ ਮਿਲਿਆ। ਬੱਚਾ ਸਰਦਾਰ ਆਦੇਸ਼ ਪ੍ਰਤਾਪ ਸਿੰਘ ਖਾਲਸਾ ਜੀ, ਬੱਚੇ ਦਾ ਐਕਸੀਡੈਂਟ ਹੋ ਗਿਆ। ਇਹਦੇ ਵਿੱਚ ਸਾਡੀ ਬੇਨਤੀ ਹੱਥ ਜੋੜ ਕੇ, ਜਿਹੜੇ ਗੱਡੀਆਂ ਵਾਲੇ ਆ, ਕਾਰਾਂ ਵਾਲੇ ਆ, ਕੋਈ ਵੀ ਸਾਧਨ ਆਪਣਾ, ਚਾਹੇ ਮੋਟਰਸਾਈਕਲ ਤੇ ਜਾਂਦੇ ਆ ਆਪਾਂ, ਜੇ ਕਦੇ ਕਿਸੇ ਨਾਲ ਐਕਸੀਡੈਂਟ ਹੋ ਜਾਂਦਾ, ਮਾੜੀ ਜਿਹੀ ਇਨਸਾਨੀਅਤ ਯਾਰ ਜ਼ਰੂਰ ਦਿਖਾਇਆ ਕਰੋ ਬਾਈ। ਆਪਣਾ ਇਨਸਾਨ ਹੋਣ ਦਾ ਤਾਂ ਫਰਜ਼ ਜ਼ਰੂਰ ਨਿਭਾਇਆ ਕਰੋ। ਆਪਾਂ ਇੱਕਦਮ ਦਰਿੰਦੇ ਬਣ ਜਾਂਦੇ ਆ ਵੀ ਬਸ ਵੀ ਮੈਂ ਤਾਂ ਨਿਕਲ ਜਾਵਾਂ ਇੱਥੋਂ ਕਿਸੇ ਤਰੀਕੇ, ਬਸ ਗਾਂਹ ਵਾਲੀ ਜ਼ਿੰਦਗੀ ਬਾਰੇ ਨਹੀਂ ਤੁਸੀਂ ਸੋਚਦੇ। ਫਿਰ ਮਤਲਬ ਇੱਥੋਂ ਪਤਾ ਲੱਗਦਾ ਵੀ ਇਨਸਾਨ ਕਿਸ ਬਿਰਤੀ ਦਾ ਮਾਲਕ ਆ, ਇਨਸਾਨ ਇਨਸਾਨ ਹੀ ਆ ਜਾਂ ਉਹ ਭੇੜੀਆ ਵਾ। ਇਹ ਬੱਚੇ ਦਾ ਐਕਸੀਡੈਂਟ ਹੋ ਗਿਆ ਇਨੋਵਾ ਗੱਡੀ ਦੇ ਨਾਲ। ਇਨੋਵਾ ਗੱਡੀ ਵਾਲੇ ਨੇ ਚੱਕ ਕੇ ਮਾਰਿਆ ਔਰ ਇਹ ਸ਼ੀਸ਼ੇ ਦੇ ਉੱਪਰ ਜਾ ਡਿੱਗਿਆ ਮੂਹਰੇ ਫਰੰਟ ਤੇ। ਆਹ ਸ਼ੀਸ਼ਾ ਇਹਦੇ ਧੌਣ 'ਚ ਫਿਰ ਗਿਆ ਤੇ ਇਹ ਸਾਰੀ ਧੌਣ ਇਹਦੀ ਵੱਢੀ ਗਈ, ਸ਼ੀਸ਼ਾ ਵਿੱਚ ਫਸ ਗਿਆ। ਤੇ ਉਹ ਆ ਛੱਡ ਦੇ ਪੁੱਤ, ਥੱਲੇ ਕਰ ਲਾ। ਆਹ ਸਾਰਾ ਵੱਢਿਆ ਗਿਆ। ਔਰ ਉਹ ਗੱਡੀ ਵਾਲੇ ਨੇ ਦੇਖੋ ਕਿੰਨਾ ਘਟੀਆ ਕੰਮ ਕੀਤਾ, ਬੈਕ ਗੇਅਰ ਪਾ ਕੇ ਗੱਡੀ ਨੂੰ ਝਟਕਾ ਮਰਵਾਇਆ ਤੇ ਇਹਨੂੰ ਸ਼ੀਸ਼ੇ ਤੋਂ ਥੱਲੇ ਲਾਹ ਕੇ ਸੁੱਟਿਆ। ਥ ਉਹ ਸ਼ੀਸ਼ਾ ਜਿਹੜਾ ਸੀਗਾ ਹੋਰ ਵੜ ਗਿਆ ਉਹ ਵਿੱਚ। ਮੰਨ ਲਓ ਜੇ ਪਹਿਲਾਂ ਪੰਜ ਪਰਸੈਂਟ ਨੁਕਸਾਨ ਹੋਇਆ ਸੀ ਤਾਂ ਮੁੜ ਕੇ ਪਚਵੰਜਾ ਪਰਸੈਂਟ ਹੋਰ ਕਰਤਾ, ਸੱਠ ਪਰਸੈਂਟ ਨੁਕਸਾਨ ਕਰਤਾ ਧੌਣ ਦੀ। ਇੰਨੀ ਧੌਣ ਵੱਢੀ ਗਈ ਅੱਧੇ ਤੋਂ ਵੱਧ। ਤੇ ਜੇ ਉਹੀ ਇਨਸਾਨ ਸੱਚੀ ਇਨਸਾਨ ਹੁੰਦਾ ਤਾਂ ਇੱਦਾਂ ਨਾ ਹੁੰਦਾ ਮਾਂ ਦੇ ਪੁੱਤ ਨਾਲ। ਅੱਜ ਮਾਂ ਪਿਓ, ਮਤਲਬ ਕੀ ਬਿਆਨ ਕਰਾਂ, ਇੰਨੀ ਸੋਹਣੀ ਰਬਾਬ ਵਜਾਉਂਦਾ ਬੱਚਾ ਔਰ ਬਿਧੀ ਚੰਦੀ ਬਾਬਾ ਜੀ, ਬਾਬਾ ਅਵਤਾਰ ਸਿੰਘ ਜੀ ਦਾ ਸੇਵਕ, ਉਹਨਾਂ ਦੀ ਗੋਦ 'ਚ ਪਲਿਆ, ਉਹਨਾਂ ਦੀ ਨਿੱਘੀ ਮਤਲਬ ਗੋਦ ਦਾ ਇਹ ਆਨੰਦ ਮਾਣਨ ਵਾਲਾ ਬੱਚਾ, ਜਿਹਦੇ ਨਾਲ ਦੇ ਬੱਚੇ ਯੂ ਐਸ ਏ 'ਚ ਹੁਣ ਜੱਥੇ ਦੇ ਵਿੱਚ ਸੇਵਾ ਕਰ ਰਹੇ ਆ। ਤੇ ਪਤਾ ਨਹੀਂ ਪਰਮਾਤਮਾ ਦੀ, ਉਹ ਅਕਾਲ ਪੁਰਖ ਵਾਹਿਗੁਰੂ ਦੀ ਕੀ ਰਜ਼ਾ ਸੀ, ਪਰ ਉਸ ਬੰਦੇ ਨੇ ਜਿਹਨੇ ਐਕਸੀਡੈਂਟ ਕੀਤਾ ਇਸ ਬੱਚੇ ਨਾਲ, ਉਹਨੇ ਦੇਖੋ ਕਿੱਦਾਂ ਦਾ ਆਪਣਾ ਕਿਰਦਾਰ ਨਿਭਾਇਆ। ਐਕਸੀਡੈਂਟ ਹੋ ਗਿਆ ਯਾਰ, ਫਿਰ ਕੀ ਹੋ ਗਿਆ? ਬਹੁਤ ਅੱਗੇ ਇਕੱਲੇ ਇਹਦੀ ਗੱਲ ਨਹੀਂ ਕਰਦੇ ਅਸੀਂ, ਕਿੰਨੇ ਹੀ ਕੇਸ ਸਾਡੇ ਕੋਲੇ ਆਉਂਦੇ ਆ, ਹਮੇਸ਼ਾ ਇਹੀ ਪਤਾ ਲੱਗਦਾ ਵੀ ਗੱਡੀ ਵਾਲੇ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਜਾਂ ਭੱਜ ਗਿਆ, ਲੱਭਿਆ ਹੀ ਨਹੀਂ। ਯਾਰ ਉਹਦੀ ਨਿਗਾਹ ਤੋਂ ਕਿੱਥੇ ਬਚ ਜਾਓਗੇ ਤੁਸੀਂ? ਇਨਸਾਨ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹੋ, ਭਗਵਾਨ ਤੋਂ ਕਿੱਥੋਂ ਬਚ ਜਾਓਗੇ ਤੁਸੀਂ? ਅੱਜ ਜੇ ਤੂੰ ਥੋੜ੍ਹਾ ਜਿਹਾ ਬਾਈ ਆਪਣਾ ਫਰਜ਼ ਇਨਸਾਨ ਹੋਣ ਦਾ ਨਿਭਾਉਂਦਾ, ਅੱਜ ਇਹ ਖਾਲਸਾ ਜੀ ਦਾ ਪੁੱਤ ਇੱਦਾਂ ਨਾ ਹੁੰਦਾ। ਠੀਕ ਆ, ਅੱਜ ਫਿਰ ਵੀ ਵਾਹਿਗੁਰੂ ਦੀ ਮਿਹਰ ਆ, ਦੁਬਾਰਾ ਜ਼ਿੰਦਗੀ ਬਖਸ਼ਤੀ ਸੱਚੇ ਪਾਤਸ਼ਾਹ ਨੇ, ਤੰਦਰੁਸਤ ਆ, ਠੀਕ ਆ, ਚੜ੍ਹਦੀ ਕਲਾ 'ਚ ਆ, ਸਾਫ਼ ਦਿਲ ਆ, ਕੋਈ ਪਾਪ ਨਹੀਂ, ਕੋਈ ਚੋਰ ਨਹੀਂ, ਕੋਈ ਫਰੇਬ ਨਹੀਂ। ਗੁਰੂ ਨੇ ਹੋਰ ਵੱਡੀ ਕਿਰਪਾ ਕਰਤੀ ਉਦੋਂ ਵੀ, ਜਿਹੜੀ ਕੋਈ ਮਾੜੀ ਮੋਟੀ ਮੈਲ ਸੀ ਉਹ ਵੀ ਕੱਢਤੀ ਹੈ ਮਨ ਚੋਂ।
ਪਰ ਜਿਹੜਾ ਤੂੰ ਕੀਤਾ ਬਾਈ, ਜਿਹੜਾ ਤੂੰ ਇਹ ਕਹਿਰ ਕਮਾਇਆ ਨਾ, ਇਹ ਤੇਰੀ ਜ਼ਿੰਦਗੀ ਦੇ ਵਿੱਚ ਤੈਨੂੰ ਹਮੇਸ਼ਾ ਸਤਾਉਂਦਾ ਰਹੂਗਾ। ਤੇ ਇਸ ਗੱਲ ਤੋਂ ਸਿੱਖਿਆ ਵੀ ਲੈਣੀ ਬਣਦੀ ਹੈ। ਭੈਣੋ ਤੇ ਭਰਾਵੋ, ਰਸਤੇ ਤੇ ਗੱਡੀਆਂ ਚੱਲਦੇ ਹਾਂ ਆਪਾਂ, ਐਕਸੀਡੈਂਟ ਹੁੰਦੇ ਰਹਿੰਦੇ ਆ, ਪਰ ਜੇ ਕੋਈ ਐਕਸੀਡੈਂਟ ਹੋ ਗਿਆ ਨਾ, ਫਿਰ ਆਪਾਂ ਫਟਾਫਟ ਆਪਣਾ ਇਨਸਾਨ ਹੋਣ ਦਾ ਫਰਜ਼ ਨਿਭਾਇਆ ਕਰੀਏ, ਨਾ ਕਿ ਅਸੀਂ ਇੱਕਦਮ ਹੈਵਾਨ ਬਣ ਜਾਈਏ। ਉਸੇ ਟਾਈਮ ਜੇ ਬੱਚੇ ਦੀ ਸੰਭਾਲ ਹੋ ਜਾਂਦੀ, ਪ੍ਰੋਪਰ ਤਰੀਕੇ ਨਾਲ ਉੱਪਰੋਂ ਚੱਕਿਆ ਜਾਂਦਾ, ਤਾਂ ਆ ਜਿੰਨਾ ਬੱਚੇ ਦਾ ਨੁਕਸਾਨ ਹੋਇਆ ਇਹ ਹੋਣਾ ਨਹੀਂ ਸੀ। ਅੱਜ ਸਾਡੇ ਕੋਲੇ ਬੱਚੇ ਨੂੰ ਲੈ ਕੇ ਆਏ ਸੀ ਵੀਰ ਹੋਣੀ, ਗੁਰੂ ਕੇ ਲੰਗਰ ਲੱਗਿਆ ਦਵਾਈਆਂ ਦੇ ਉੱਥੇ ਕੈਂਪ ਦੇ ਵਿੱਚ ਬੱਚੇ ਦੀ ਦਵਾਈ ਸ਼ੁਰੂ ਕਰਾਉਣ ਲੱਗੇ ਆ। ਜਨ ਕੀ ਅਰਦਾਸ ਵਿਅਰਥੀ ਨਾ ਜਾਵੇ। ਸੰਗਤ ਜੀ ਅਰਦਾਸ ਕਰਿਓ, ਬੇਨਤੀ ਕਰਿਓ ਇਸ ਬੱਚੇ ਲਈ, ਆਦੇਸ਼ ਪ੍ਰਤਾਪ ਸਿੰਘ ਲਈ, ਵੀ ਜਿਹੜੀ ਛੋਟੀ ਮੋਟੀ ਸਮੱਸਿਆ ਹਜੇ ਬਾਕੀ ਆ ਕਿਤੇ ਨਾ ਕਿਤੇ, ਨਾ ਪੁੱਤ ਨਾ, ਤੂੰ ਤਾਂ ਗੁਰੂ ਦਾ ਸਿੰਘ ਆ, ਇਹ ਵੀ ਛੇਤੀ ਛੇਤੀ ਠੀਕ ਹੋ ਜਾਵੇ।
ਮੈਂ ਇਹ ਮੇਰੇ ਭਰਾ ਵੀ ਤੇ ਤਾਂ ਜੀ ਆ ਬਾਈ।
ਸੱਚੀ ਹੀ ਜਦੋਂ ਮਿਲੇ ਇੱਕ ਮਨ ਨੂੰ ਖਿੱਚ ਪਈ, ਮੈਨੂੰ ਇੰਜ ਲੱਗਿਆ ਵੀ ਇਹ ਰੱਬੀ ਰੂਹ ਆ ਬੱਚਾ, ਇਹਦੇ ਅੰਦਰ ਵੀ ਕਿਤੇ ਨਾ ਕਿਤੇ ਪਰਮਾਤਮਾ ਦੀ ਉਹ ਜੋਤ ਹੈ, ਕਿਉਂਕਿ ਇਸ ਬੱਚੇ ਦੀ ਗੱਲ ਕਰਨ ਦਾ ਤਰੀਕਾ ਮਤਲਬ ਆਪਣੇ ਆਪ 'ਚ ਹੀ ਭਗਵਾਨ ਆ।
ਹਾਂ।
ਬਸ ਗੁਰੂ ਸਾਹਿਬ ਕਿਰਪਾ ਕਰਨ ਇਹ ਬੱਚਾ ਜਲਦੀ ਜਲਦੀ ਇੱਕ ਨਾਰਮਲ ਜੀਵਨ ਵੱਲ ਨੂੰ ਵਧੇ। ਇੱਕੀ ਸਾਲ ਦੀ ਉਮਰ ਹੋ ਗਈ ਆ, ਗੱਭਰੂ ਆ, ਨੌਜਵਾਨ ਆ, ਤੇ ਜਲਦੀ ਇਸ ਤਕਲੀਫ ਚੋਂ ਬਾਹਰ ਨਿਕਲੇ, ਆਪਣਾ ਜੀਵਨ ਆਮ ਵਾਂਗ ਇੱਕ ਚੰਗਾ ਤਰੀਕੇ ਨਾਲ ਗੁਰੂ ਦੇ ਲੜ ਲੱਗ ਕੇ ਬਤੀਤ ਕਰ ਸਕੇ। ਸੁਰ ਸਿੰਘ ਵਾਲੇ ਤੋਂ ਕਮਲਜੀਤ ਸਿੰਘ ਬਾਈ ਜੀ ਹੁਣੀ ਆਏ ਹੋਏ ਆ ਸਾਡੇ ਕੋਲੇ, ਇਹਨਾਂ ਦੇ ਬੱਚੇ ਨੂੰ ਵੀ ਪ੍ਰੋਬਲਮ ਆ ਤੇ ਇਹ ਇਕੱਠੇ ਹੀ ਉੱਥੇ ਇਲਾਜ ਕਰਾਉਂਦੇ ਸੀ, ਇੱਕ ਦੂਜੇ ਨਾਲ ਸੰਪਰਕ 'ਚ ਆ ਗਏ ਤੇ ਅੱਜ ਇਹ ਵੀਰੇ ਹੁਣੀ ਇੱਥੇ ਸਾਡੇ ਕੋਲੇ ਖਾਲਸਾ ਜੀ ਹੁਣੀ ਆਦੇਸ਼ ਪ੍ਰਤਾਪ ਨੂੰ ਲੈ ਕੇ ਆਏ ਸੀ। ਕਰਿਓ ਸੰਗਤ ਜੀ ਅਰਦਾਸ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।